ਕੀ ਤੁਸੀਂ ਕਦੇ Operation Polo ਬਾਰੇ ਸੁਣਿਆ ਹੈ? ਇਹ ਸੀ ਭਾਰਤ ਦੀ ਫੌਜੀ ਕਾਰਵਾਈ ਜਿਸ ਨੇ ਹੈਦਰਾਬਾਦ ਰਿਆਸਤ ਨੂੰ ਭਾਰਤ ਨਾਲ ਜੋੜਿਆ ਸੀ। 1947 ਵਿੱਚ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਬਹੁਤ ਸਾਰੀਆਂ ਰਿਆਸਤਾਂ ਨੂੰ ਚੋਣ ਮਿਲੀ ਕਿ ਉਹ ਭਾਰਤ ਜਾਂ ਪਾਕਿਸਤਾਨ ਨਾਲ ਮਿਲਣ ਜਾਂ ਆਜ਼ਾਦ ਰਹਿਣ। ਹੈਦਰਾਬਾਦ ਦੇ ਨਿਜ਼ਾਮ ਨੇ ਭਾਰਤ ਨਾਲ ਜੁੜਨ ਤੋਂ ਇਨਕਾਰ ਕਰ ਦਿੱਤਾ। ਉੱਥੇ ਕਾਨੂੰਨੀ ਵਿਵਸਥਾ ਖਤਰੇ ਵਿੱਚ ਸੀ ਅਤੇ ਲੋਕਾਂ ਦੀ ਜ਼ਿੰਦਗੀ ਅਸੁਰੱਖਿਅਤ ਸੀ। ਫਿਰ 13 ਸਤੰਬਰ 1948 ਨੂੰ ਭਾਰਤ ਨੇ ਸ਼ੁਰੂ ਕੀਤਾ Operation Polo। ਸਿਰਫ 5 ਦਿਨਾਂ ਵਿੱਚ ਭਾਰਤ ਨੇ ਹੈਦਰਾਬਾਦ ਨੂੰ ਕਾਬੂ ਵਿੱਚ ਲੈ ਲਿਆ ਅਤੇ 18 ਸਤੰਬਰ ਨੂੰ ਨਿਜ਼ਾਮ ਨੇ ਆਤਮ ਸਮਰਪਣ ਕਰ ਦਿੱਤਾ ਅਤੇ ਉਸ ਦਿਨ 18 ਸਤੰਬਰ 1948 ਨੂੰ ਇਹ ਮਿਸ਼ਨ ਖਤਮ ਹੋਇਆ। ਇਸ ਕਾਰਵਾਈ ਨਾਲ ਹੈਦਰਾਬਾਦ ਭਾਰਤ ਦਾ ਹਿੱਸਾ ਬਣਿਆ। ਇਸ ਨਾਲ ਨਾ ਸਿਰਫ ਖੂਨ ਖਰਾਬਾ ਰੁਕਿਆ, ਬਲਕਿ ਦੱਖਣੀ ਭਾਰਤ ਦੀ ਏਕਤਾ ਵੀ ਬਣੀ। ਇਹ ਫੈਸਲਾ ਅੱਜ ਵੀ ਰਾਸ਼ਟਰਵਾਦੀ ਇਤਿਹਾਸ ਵਿੱਚ ਇੱਕ ਵੱਡਾ ਮੋੜ ਮੰਨਿਆ ਜਾਂਦਾ ਹੈ। ਤੁਸੀਂ ਕੀ ਸੋਚਦੇ ਹੋ, ਪਹਿਲਾਂ ਨਿਜ਼ਾਮ ਨੇ ਇਨਕਾਰ ਕਿਉਂ ਕੀਤਾ ਸੀ ਭਾਰਤ ਦਾ ਹਿੱਸਾ ਬਣਨ ਤੋਂ? ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਸਾਡਾ ਚੈਨਲ History of Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।